ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਜਿਹੜਾ ਵਾਹੀ ਦਾ ਕੰਮ ਸ਼ੁਰੂ ਹੋ ਚੁੱਕਿਆ ਤੇ ਜਿਹੜੇ ਛੋਟੇ ਕਿਸਾਨ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਸੋ ਉਹਨਾਂ ਦੀ ਸੇਵਾ ਕੀਤੀ ਜਾ ਰਹੀ, ਭਰਾ ਦੇ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ। ਸਾਡੇ ਨਾਲ ਨਿਸ਼ਾਨ ਵੀਰ ਹੈਗਾ ਮੌਜੂਦ ਤੇ ਅੱਜ ਟਰੈਕਟਰ ਲਾਇਆ ਉਹਨੇ ਦਰਿਆ ਦੇ ਬਿਲਕੁਲ ਕੰਢੇ ਤੇ, ਜਿਹੜਾ ਉਹ ਸਾਹਮਣੇ ਤੁਸੀਂ ਰੁੱਖ ਦੇਖ ਸਕਦੇ ਹੋ। ਤੇ ਵਹਾਅ ਇੱਥੋਂ ਸਿੱਧਾ ਹੀ ਹੈ ਦਰਿਆ ਦਾ ਨਾ?
ਸਿੱਧਾ ਹੀ, ਸਿੱਧਾ ਹੀ।
ਠੀਕ। ਫਰੋਲੀ ਜਾ ਰਹੀ ਜ਼ਮੀਨ?
ਜ਼ਮੀਨ ਫਰੋਲਣ ਡਏ ਆ।
ਕਿਹੜੀ ਜਗ੍ਹਾ?
ਇਹ ਆ ਪਿੰਡ ਵਾਲੇ ਵਾਲਾ।
ਠੀਕ ਹੈ ਜੀ।
ਹਾਂਜੀ।
ਇਹ ਰਕਬਾ ਰਾਜੀ ਸਭਰਾ ਚ ਪੈਂਦਾ?
ਰਾਜੀ ਸਭਰਾ।
ਕਿੰਨਾ ਥਾਂ ਸੀਗਾ ਵੀਰ ਦਾ?
ਇਹ 3.5 ਕਿੱਲੇ।
ਛੋਟਾ ਕਿਸਾਨ ਸੀ?
ਛੋਟਾ ਕਿਸਾਨ।
ਹੈਗਾ ਇਹਦਾ ਕੋਲ ਟਰੈਕਟਰ ਵਗੈਰਾ?
ਟਰੈਕਟਰ ਨਹੀਂ ਹੈਗਾ ਸੀ, ਇਸੇ ਕਰਕੇ ਆਪਾਂ ਸਹਿਯੋਗ ਕੀਤਾ ਕਿ ਹਾਂ ਵੀ ਚਲੋ।
ਹੋਰ ਵੀ ਵੀਰਾਂ ਨੂੰ ਵੀ ਕਰਨਾ ਚਾਹੀਦਾ, ਜਿਹੜੇ ਕੋਈ ਹੋਰ ਛੋਟੇ ਕਿਸਾਨ ਹੈਗੇ ਨੇ ਜਾਂ ਕੋਈ ਉਹਨੂੰ।
ਸਭ ਨੂੰ ਸਹਿਯੋਗ ਕਰਨਾ ਚਾਹੀਦਾ।
ਠੀਕ ਹੈ, ਛੋਟੇ ਕਿਸਾਨ ਦੀ
ਛੋਟੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਆ।
ਠੀਕ ਹੈ। ਤੇ ਹੋ ਗਈ ਜ਼ਮੀਨ ਬੀਜਣ ਯੋਗ ਕਿ ਨਹੀਂ?
ਬੀਜਣ ਯੋਗ ਹੋ ਜਾਏਗੀ, ਪਰ ਹਜੇ ਤਕਰੀਬਨ ਲੱਗ ਜਾਣਗੇ 5-7 ਦਿਨ।
ਠੀਕ। ਵਾਹੀ ਇਕੱਲੀ ਕਿ ਪੱਧਰੀ ਵੀ ਕੀਤੀ?
ਨਹੀਂ, ਵਾਹੀ ਆ, ਪੱਧਰੀ ਅਜੇ ਪੱਧਰੀ ਨਹੀਂ ਕੀਤੀ, ਪੱਧਰੀ ਹੋਣੀ ਨਹੀਂ ਆ ਇਹ।
ਅੱਛਾ, ਠੀਕ।
ਹਾਂ, ਸੁੱਕ ਕੇ ਹੋਊਗੀ।
ਠੀਕ, ਥਾਂ ਗਿੱਲਾ।
ਥਾਂ ਗਿੱਲਾ ਬਹੁਤ ਆ।
ਠੀਕ ਹੈ ਜੀ। ਕੀ ਨਾਮ ਆਪਣਾ?
ਮੇਰਾ ਨਾਮ ਨਿਸ਼ਾਨ ਸਿੰਘ।
ਠੀਕ ਹੈ। ਇੱਥੇ ਪਾਣੀ ਕਿਵੇਂ ਸੀਗਾ, ਕਿੰਨਾ ਕੁ ਚੱਲਿਆ ਹੋਊਗਾ ਇੱਥੇ?
ਪਾਣੀ ਤਕਰੀਬਨ ਬਹੁਤ ਜ਼ਿਆਦੀ, 5 ਤੋਂ ਪਲੱਸ ਹੋਊਗਾ।
ਗਾਰ ਵੀ ਕਾਫੀ ਇਕੱਠੀ ਹੋਈ ਹੈ ਨਾ? ਠੀਕ ਹੈ, 5-5 ਫੁੱਟ ਪਾਣੀ ਸੀਗਾ। ਤੇ ਗਾਰ ਕਾਫੀ ਜਿਹੜੀ ਦਿੱਕਤ ਆ ਰਹੀ ਵਾਹੁਣ ਦੇ ਵਿੱਚ, ਹੈਂ?
ਹਾਂ, ਟਰੈਕਟਰ ਤੁਰਦਾ ਨਹੀਂ ਆ।
ਠੀਕ ਹੈ।
ਬਹੁਤ ਜ਼ਿਆਦੀ ਗਾਰ ਆ।
ਠੀਕ ਹੈ।
ਪਰ ਇੱਕ ਵਾਰੀ ਪੈਲੀ ਫਰੋਲਣੀ ਪੈਣੀ ਆ ਕਿ ਹਾਂ ਵੀ ਫਰੋਲੀ ਜਾਵੇ।
ਹੁਣ ਤਵੀਆਂ ਨਾਲ ਵਾਹੀ ਆ?
ਤਵੀਆਂ ਨਾਲ ਵਾਹੀ ਇੱਕ ਵਾਰੀ।
ਠੀਕ ਹੈ। ਹੋਰ ਜਿਹੜੇ ਛੋਟੇ ਕਿਸਾਨ ਵਿਚਾਰੇ ਕਈ ਕਈ ਸਾਲ ਜਿਹੜੇ ਕਣਕ ਹੀ ਨਹੀਂ ਬੀਜਦੇ, ਜਦੋਂ ਹੜ੍ਹ ਆ ਜਾਂਦਾ, ਉਸ ਤੋਂ ਬਾਅਦ ਕੋਈ ਬਾਂਹ ਨਹੀਂ ਫੜਦਾ, ਕਿਉਂਕਿ ਡੁੱਬੇ ਪਹਿਲਾਂ ਹੁੰਦੇ, ਹੜ੍ਹੇ ਪਹਿਲਾਂ ਹੁੰਦੇ, ਨੁਕਸਾਨ ਪਹਿਲਾਂ ਹੋਇਆ ਹੁੰਦਾ, ਉਸ ਤੋਂ ਬਾਅਦ ਉਹ ਇੰਨੇ ਯੋਗ ਹੀ ਨਹੀਂ ਹੁੰਦੇ ਕਿ ਉੱਠ ਸਕਣ ਦੁਬਾਰਾ। ਮਦਦ ਹੋਣੀ ਚਾਹੀਦੀ ਉਹਨਾਂ ਦੀ ਵੀ।
ਮਦਦ ਹੋਣੀ ਚਾਹੀਦੀ।
ਠੀਕ ਹੈ, ਪਿੰਡ ਪੱਧਰ ਤੇ ਲੋਕਾਂ ਨੂੰ ਕਰਨੀ ਚਾਹੀਦੀ, ਆਸ-ਪਾਸ ਦੇ ਲੋਕਾਂ ਨੂੰ ਕਰਨੀ ਚਾਹੀਦੀ ਨਾ।
ਕਰਨੀ ਚਾਹੀਦੀ ਆ, ਛੋਟੇ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਹਮੇਸ਼ਾ ਹੀ।
ਠੀਕ ਹੈ ਜੀ।
ਹਾਂਜੀ।
ਕਿਉਂਕਿ ਵੱਡਿਆਂ ਦੇ ਚਲੋ ਟਰੈਕਟਰਾਂ ਵਾਲੇ ਹੈਗੇ ਆ।
ਹਾਂਜੀ, ਵੱਡਿਆਂ ਦੇ ਕੋਲ ਟਰੈਕਟਰ ਹੈਗੇ ਆ। ਚਲੋ ਹੈ ਮੈਂ ਵੀ ਛੋਟਾ ਕਿਸਾਨ ਆ, ਪਰ ਇੰਨਾ ਹੈਗਾ ਚਲ ਆਪਾਂ ਜੇ ਮੈਂ ਮਾੜਾ ਤੇ ਮੈਂ ਮਾੜੇ ਦੀ ਬਾਂਹ ਫੜੀ ਆ।
ਤੂੰ ਵੀ ਡੁੱਬਿਆ?
ਡੁੱਬਿਆ ਮੈਂ ਵੀ ਆ।
ਠੀਕ ਹੈ, ਆਪਣੀ ਜ਼ਮੀਨ 'ਚ ਕਿੰਨਾ ਪਾਣੀ ਸੀ?
ਮੇਰੇ ਹੈਗਾ ਸੀ 4 ਦੇ ਲਾਗੇ ਤਾਗੇ ਮੇਰੇ ਵੀ ਹੈਗਾ।
ਵਾਹ ਲਈ ਤੁਸੀਂ ਕਿ ਨਹੀਂ?
ਮੈਂ ਵਾਹ ਲਈ ਇੱਕ ਵਾਰੀ।
ਠੀਕ ਹੈ।
ਤਵੀਆਂ ਫੇਰ ਲਈਆਂ ਵਾ, ਪਰ ਹਜੇ ਜ਼ਮੀਨ ਗਿੱਲੀ ਆ।
ਠੀਕ ਹੈ। ਹਾਂਜੀ ਡਰਾਈਵਰ ਸਾਹਿਬ, ਕੀ ਨਾਮ ਹੈ ਜੀ?
ਦੀਪ ਸਿੰਘ ਭਾਈ।
ਕਰ ਰਹੇ ਹੋ ਸੇਵਾ?
ਹਾਂਜੀ।
ਧੰਨਵਾਦ ਭਰਾ।
ਲੱਗੇ ਹੋਏ ਭਰਾ।
ਚਲੋ ਵਧੀਆ, ਵਧੀਆ।
ਹਾਂਜੀ।
ਸਵੇਰ ਦੇ ਲੱਗੇ ਹੋਏ?
ਹਾਂਜੀ, ਹਾਂਜੀ।
ਠੀਕ ਹੈ, ਚਲੋ ਲੱਗੇ ਰਹੋ, ਵਧੀਆ। ਧੰਨਵਾਦ ਭਰਾਵਾਂ ਦਾ।